ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ, YouTube ਵਾਲੇ ਨੂੰ। ਕਿਸੇ ਨੇ ਐਡ ਲਾਉਣੀ ਤਾਂ ਪਾਸੇ ਆਪਣਾ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਇੱਕੇ ਵੀਰ ਤੇ ਸਾਰੇ ਸੰਦ ਆ, ਮਾਡਲ ਵੀ ਦੱਸਾਂਗੇ, ਰੇਟ ਵੀ ਦੱਸਾਂਗੇ, ਕੱਲੀ ਕੱਲੀ ਚੀਜ਼ ਦੱਸਾਂਗੇ। ਵੀਡੀਓ ਲਾਇਕ ਕਰ ਦਿਆ ਕਰੋ, ਤੁਸੀਂ ਲਾਇਕ ਨਹੀਂ ਕਰਦੇ, ਵੀਡੀਓ ਵੇਖ ਕੇ ਉੱਠ ਜਾਂਦੇ, ਲਾਇਕ ਜ਼ਰੂਰ ਕਰ ਦਿਆ ਕਰੋ। ਵੀਰੇ, 18 ਸੱਤ ਦਾ ਟਰਾਲਾ, 3.5 ਫੁੱਟ ਬੈੱਡ, 2.25 ਫੁੱਟ ਵਾੜ ਆ। 2K ਦਾ ਵਧੀਆ ਟਰਾਲਾ, ਹੈਵੀ ਤੋਂ ਭਾਰਾ, 34-35 ਕੁਇੰਟਲ ਦਾ ਟਰਾਲਾ, ਜਹਾਜੀ ਫਰਸ਼ ਲੱਗੀ, ਦੋ ਨੰਬਰ ਆ ਚੱਲੀ ਜਾਂਦੇ। ਫਤਿਹਗੜ੍ਹ ਚੂੜੀਆਂ ਏਰੀਆ ਵੀਰ ਦਾ, ਗੁਰਦਾਸਪੁਰ ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਟਰਾਲੇ ਦਾ। 10 ਨੜੀ ਹੱਬ ਆ, 10 ਇੰਚੀ ਗਾਟਰ ਆ, 10 ਇੰਚੀ ਗਾਟਰ ਨੇ ਦੋਹਰੀ ਵੀਰ ਕੈਂਚੀਆਂ ਬਣਾ ਕੇ ਫੇਰ ਲਾਈਆਂ ਹੋਈਆਂ। ਹੈਵੀ ਤੋਂ ਭਾਰਾ ਟਰਾਲਾ ਤੇ ਦਾ ਰੇਲ ਦਾ ਹਿੱਸਾ ਤੇ 10 ਨੜੀ ਹੱਬ ਆ, 2.25 ਫੁੱਟ ਵਾੜ ਆ, 3.5 ਫੁੱਟ ਬੈੱਡ ਆ ਇਹਦਾ, 4.25 ਫੁੱਟ। ਤੇ ਰੇਟ ਦੀ ਗੱਲ ਕਿ ਟਾਇਰ ਹੈਗੇ ਆ 50 ਪੈਸੇ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰਦੇ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ 3,05,000, 3,05,000, 3,05,000। 18 ਸੱਤ ਦਾ ਟਰਾਲਾ, ਰੇਲ ਦਾ ਧੂੜਾ, ਕਿਸੇ ਵੀਰ ਭਾਈ ਨੇ ਲੈਣਾ। 51 ਇੰਚ ਮੱਛੀ ਹੁੱਕ ਆ, 51 ਇੰਚ ਮੱਛੀ ਹੁੱਕ ਆ, ਨਿਊ ਹਾਲੈਂਡ ਵਾਲੀ ਹੁੱਕ ਆ, ਇਹਦੇ ਮੱਛੀ ਹੁੱਕ ਲੱਗੀ ਵੀ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਵੇ ਆ। ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, 32, 33, 34 ਕੁਇੰਟਲ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ, ਏਰੀਆ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਤੇ ਬਹੁਤ ਵਧੀਆ ਟਰਾਲਾ। 9 ਮਾਡਲ ਅਰਜਨ 555, 555 ਇਸੇ ਵੀਰ ਕੋਲੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਵੀ ਟਰੈਕਟਰ ਆ, ਬਿਲਕੁਲ ਇੰਜਣ ਗੇਅਰ ਦਾ ਓਕੇ ਆ, ਟਾਇਰ ਨਵੇਂ ਆ ਟਰੈਕਟਰ ਦੇ ਚਾਰੇ ਹੀ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਰਾਲੇ ਵਾਲੇ ਵੀਰ ਕੋਲੇ ਹੀ ਆ, ਇਹਦੇ ਕੋਲੇ ਸਾਰੇ ਸੰਦ ਇਸੇ ਦੇ ਹੀ ਆ। ਵੀਰ ਕੋਲ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। 9 ਮਾਡਲ ਆ, ਇੰਜਣ ਗੇਅਰ ਤਾਂ ਓਕੇ ਆ, ਟਾਇਰ ਨਵੇਂ ਆ, ਅਰਜਨ 555। ਰੇਟ ਦੀ ਗੱਲ ਕਰੀਏ, ਰੇਟ ਹੈਗਾ 3,10,000, 3,10,000। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੋਕਾ ਵੀ ਟਰੈਕਟਰ ਆ ਤੇ ਬਹੁਤ ਵਧੀਆ, 2009 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਅਰਜਨ ਬਹੁਤ ਵਧੀਆ, ਤੇਲ ਦਾ ਖਰਚਾ ਬਹੁਤ ਘੱਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇਸੇ ਵੀਰ ਕੋਲੇ ਆ, ਫਤਿਹਗੜ੍ਹ ਚੂੜੀਆਂ ਵਾਲੇ ਕੋਲੇ। ਤੇ ਬਹੁਤ ਵਧੀਆ ਟਰੈਕਟਰ ਆ, ਭਾਰੀ ਵਧੀਆ ਹੁੱਕ ਬਣਾ ਕੇ ਲਾਈ ਵੀ ਟਰੈਕਟਰ ਦੇ ਤੇ ਟਾਇਰ ਵਧੀਆ ਪਏ 70 ਤੋਂ 80 ਪੈਸੇ। ਤੇ ਰੰਗ ਪੇਂਟ ਦੀ ਗੱਲ ਕਰੀਏ, ਨਾਲ ਦਾ ਪੇਂਟ ਸ਼ੇਂਟ ਆ, ਨੀਰਾ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਨਾਲ ਸੰਪਰਕ ਕਰ ਸਕਦੇ। ਬਿਲਕੁਲ ਸਾਰੀ ਵੀਡੀਓ ਸਕਿੱਪ ਨਾ ਕਰਿਓ। 2021 ਮਾਡਲ ਟਰੈਕਟਰ ਆ, ਡਿਸਟ੍ਰੀਬਿਊਟਰ ਲੱਗਿਆ ਡਬਲ, ਪ੍ਰੀਤ ਟਰੈਕਟਰ ਆ। 6049, 6049 ਪ੍ਰੀਤ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, 2021 ਮਾਡਲ ਆ, ਕੋਕਾ ਪੀਸ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ ਆ, ਬਹੁਤ ਘੱਟ ਚੱਲਿਆ। ਤੁਹਾਨੂੰ ਅੱਗੇ ਮੀਟਰ ਦੀ ਫੋਟੋ ਵੀ ਵਿਖਾਵਾਂਗੇ। ਤੇ ਰੇਟ ਦੀ ਗੱਲ ਕਰੀਏ ਆਪਾਂ, 4,25,000 ਰੁਪਈਆ ਮੰਗ ਆ, 4,25,000 ਰੁਪਈਆ ਮੰਗ ਆ। 21 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਨਾਲ ਦੇ ਟਾਇਰ ਨਵੇਂ ਆ ਟਰੈਕਟਰ ਦੇ। ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕੇ ਵੀਰ ਕੋਲੇ ਸਾਰੇ ਸੰਦ ਆ ਇਹ। ਟਾਇਰ ਵੇਖ ਸਕਦੇ ਜਮਾਂ ਨਵੇਂ ਆ, ਟਾਇਰ ਵੇਖ ਸਕਦੇ ਜਮਾਂ ਨਵੇਂ ਆ, ਇੰਜਣ ਗੇਅਰ ਦਾ ਪੂਰਾ ਓਕੇ, ਨਵਾਂ ਟਰੈਕਟਰ ਆ ਬਿਲਕੁਲ। 2021 ਮਾਡਲ ਆ, ਮੀਟਰ ਦੀ ਫੋਟੋ ਆ ਗਈ। ਬਹੁਤ ਘੱਟ ਟਰੈਕਟਰ ਚੱਲਿਆ, ਤੁਸੀਂ ਵੇਖ ਸਕਦੇ ਕਿੰਨੇ ਘੰਟੇ ਚੱਲਿਆ, ਘਰਿਆਰ ਕੇ ਵੀਡੀਓ ਸਭ ਕੁਝ ਵੇਖ ਸਕਦੇ ਆ। ਅੱਗੇ ਨੰਬਰ ਪਲੇਟ ਵੀ ਹੋਊਗੀ ਟਰੈਕਟਰ ਦੀ, ਤੇ ਉਹ ਵੀ ਮੈਂ ਫੋਟੋ ਲਾਈ ਦੀ ਵਿੱਚ, ਸਾਰਾ ਕੁਝ ਤੁਸੀਂ ਨੰਬਰ ਪਲੇਟ ਵੇਖ ਸਕਦੇ ਆ। ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਵੀਰਾਂ ਦੇ। ਬਹੁਤ ਘੱਟ ਟਰੈਕਟਰ ਚੱਲਿਆ ਵੇ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਵੀਡੀਓ ਸਾਰੀ ਵੀਡੀਓ ਸਕਿੱਪ ਨਾ ਕਰਿਓ। 13 ਮਾਡਲ ਮਸ਼ੀਨ ਆ, ਤੂੜੀ ਵਾਲਾ ਰੀਪਰ ਇਸੇ ਵੀਰ ਕੋਲੇ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਜਮਾਂ ਕਿਤੋਂ ਗਲੀ ਛਲੀ ਨਹੀਂ, ਪੂਰੀ ਸਾਫ਼ ਮਸ਼ੀਨ ਪਈ ਆ। ਰੇਟ ਤੁਸੀਂ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਇਹਦਾ ਵੀਰਾਂ ਦਾ, ਇਹਦਾ ਰੇਟ ਨਹੀਂ ਦੱਸਣਾ। ਇੱਕੇ ਵੀਰ ਕੋਲੇ ਸਾਰੇ ਸੰਦ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ ਇਹ 13 ਮਾਡਲ ਮਸ਼ੀਨ ਆ, ਬਹੁਤ ਘੱਟ ਚੱਲੀ ਆ, ਫੁੱਲ ਰਿਪੇਅਰ ਹੋਈ ਵੀ ਆ ਗੱਡ ਕੇ, ਤੇ ਕਿਤੋਂ ਗਲੀ ਛਲੀ ਨਹੀਂ, ਪੂਰੀ ਸਾਫ਼ ਮਸ਼ੀਨ ਪਈ ਆ। ਪੱਖੇ ਛੱਕੇ ਫੁੱਲ ਗਾਰੰਟੀ ਆ ਜਾਲ ਛਾਲ ਦੀ, ਤੇ ਕੱਲੇ ਬੈਰਿੰਗ ਬੈਰਿੰਗ ਨੂੰ ਗਰੀਸ ਮਾਰ ਕੇ ਚਲਾ ਸਕਦੇ, ਕੋਈ ਰਿਪੇਅਰ ਨਹੀਂ ਭਾਲਦੀ ਮਸ਼ੀਨ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਮਸ਼ੀਨ ਆ ਜਮਾਂ, ਤੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਤੂੜੀ ਵਾਲਾ ਰੀਪਰ ਵੀ ਕਹਿੰਦੇ, ਮਸ਼ੀਨ ਵੀ ਕਹਿੰਦੇ ਆ, ਤੇ ਬਹੁਤ ਵਧੀਆ ਮਸ਼ੀਨ ਆ। ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਅਗਾਂਹ। ਕੋਕਾ ਪੀਸ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਇੱਕੇ ਵੀਰ ਕੋਲ ਸਾਰੇ ਸੰਦ ਆ। ਵੀਡੀਓ ਸ਼ੇਅਰ ਕਰ ਦਿਓ ਭਰਾ ਬਣ ਕੇ, like, share, comment, channel subscribe ਕਰੋ।